ਸੰਭੋਗ ਦੌਰਾਨ ਜਿਹੜੀ ਤੁਹਾਡੀ, ਲਾਈਕ ਮੈਂ ਹੁਣ ਕਾਮਾ ਸੂਤਰਾ ਦੀਆਂ ਪੋਜੀਸ਼ਨਾਂ ਦੀ ਗੱਲ ਨਹੀਂ ਕਰਦੀ ਪਈ। ਹੁਣ ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਹੈਗਾ ਕਿ ਉਹਨੇ ਤੁਹਾਨੂੰ ਨਾਲ ਲੈ ਕੇ ਤੁਰਨਾ ਹੈਗਾ, ਉਹਨੇ ਕਾਮਾ ਸੂਤਰ ਦੀਆਂ ਪੋਜੀਸ਼ਨਾਂ ਸਵਾਹ ਕਰਨੀਆਂ ਉਹਨੇ ਕਿ ਨਹੀਂ? ਉਹਦਾ ਤਾਂ ਧਿਆਨ ਸਿਰਫ ਇਹਦੇ ਵਿੱਚ ਹੈਗਾ ਨਾ ਵੀ ਉਹਨੇ ਉਹਨੇ ਤਾਂ ਆਪਦੀ ਹੱਥ ਰਸੀ ਕਰਨੀ ਸੀ, ਪਰ ਤੁਹਾਨੂੰ ਨਾਲ ਲੱਗ ਕੇ ਉਹਨੇ ਆਪਣੀ ਹੱਥ ਰਸੀ ਕੀਤੀ ਹੈ, ਹੋਰ ਉਹਨੇ ਕੁਝ ਨਹੀਂ ਕੀਤਾ। ਉਹਦਾ ਤਾਂ ਉਹੀ ਕੰਮ ਹੈ, ਭਾਵੇਂ ਉਹਨੇ ਤੁਹਾਡੇ ਨਾਲ ਕਰਕੇ ਕਰ ਲਿਆ, ਭਾਵੇਂ ਉਹਨੂੰ ਜੁਰਾਬ ਦੇ ਵਿੱਚ ਪਾਇਆ ਹੁੰਦਾ ਤਾਂ ਕਰਦਾ, ਉਹਦੀ ਸੇਮ ਹੀ ਗੱਲ ਸੀ। ਹਾਈ ਜਾਪੀ ਮਾਈ ਡੀਅਰ। ਸੋ ਜਿਹੜਾ ਇਦਾਂ ਦਾ ਬੰਦਾ ਹੈਗਾ, ਇਹਨੇ ਤੁਹਾਡੇ ਵੱਲ ਦਾ ਧਿਆਨ ਦੇਣਾ ਹੈ ਨਹੀਂਗਾ। ਉਸ ਵੇਲੇ ਤੁਹਾਨੂੰ ਆਪਣੇ ਆਪ ਵੱਲ ਆਪ ਧਿਆਨ ਦੇਣਾ ਪੈਣਾ ਵਾ। ਸੋ ਇਸ ਵਾਸਤੇ ਇਹ ਤੋਂ ਪਹਿਲਾਂ ਤੁਸੀਂ ਕੋਈ ਵੀ ਹੋਰ ਚੀਜ਼ ਕਰੋ, ਆਪਣੇ ਆਪ ਨੂੰ ਮਹਿਸੂਸ ਕਰਕੇ ਦੇਖੋ, ਆਪਣੇ ਆਪ ਨੂੰ ਮਹਿਸੂਸ ਮਹਿਸੂਸ ਕਰੋ, ਜਿਹੜੀ ਤੁਹਾਡੇ ਨਾਲ ਜਿਹੜੀ ਯੋਨੀ ਲੱਗੀ ਹੋਈ ਹੈ ਉਹਨੂੰ ਮਹਿਸੂਸ ਕਰੋ, ਸਮਝਿਓ? ਇਹ ਬਾਕੀ ਇਹ ਹੈ, ਹੁਣ ਤੁਹਾਡੇ ਚੋਂ ਅਗਰ ਤਾਂ ਕਿਸੇ ਨੇ ਤੁਹਾਡੇ ਚੋਂ ਜਿਨ੍ਹਾਂ ਜਿਨ੍ਹਾਂ ਨੇ ਥੋੜੇ ਜਿਹੇ ਬ੍ਰਾਜ਼ੀਲੀਅਨ ਵੀ ਕਰਾਉਂਦੀਆਂ ਨੇ, ਜਦੋਂ ਤੁਸੀਂ ਆਪਣੀ ਬਾਡੀ ਦਾ ਜਾਂ ਫੇਸ ਦਾ ਲੇਜ਼ਰ ਕਦੇ ਕਰਵਾਇਆ, ਤੁਹਾਡੇ ਚੋਂ ਲੇਜ਼ਰ ਤਾਂ ਮੈਨੂੰ ਪਤਾ ਤੁਹਾਡੇ ਫੇਸ ਦਾ ਤੁਸੀਂ ਬਹੁਤ ਨੇ ਕਰਾਇਆ ਹੋਊਗਾ। ਜਦੋਂ ਤੁਸੀਂ ਲੇਜ਼ਰ ਕਰਵਾਇਆ, ਬਾਕੀ ਬਾਡੀ ਦਾ ਲੇਜ਼ਰ ਕਰਵਾਇਆ? ਜੇ ਤੁਸੀਂ ਬਾਕੀ ਬਾਡੀ ਦਾ ਲੇਜ਼ਰ ਕਰਵਾਇਆ, ਤੁਸੀਂ ਆਪਣੀ ਬ੍ਰਾਜ਼ੀਲੀਅਨ ਦਾ ਲੇਜ਼ਰ ਕਰਵਾਇਆ? ਸਹੀ। ਸੋ ਤੁਸੀਂ ਆਪਦੀ ਯੋਨੀ ਵੱਲ ਆਪ ਧਿਆਨ ਨਹੀਂ ਦਿੰਦੀਆਂ। ਜਦੋਂ ਤੁਸੀਂ ਆਪਣੀ ਯੋਨੀ ਵੱਲ ਆਪ ਧਿਆਨ ਨਹੀਂ ਦਿੰਦੀਆਂ, ਤੁਸੀਂ ਆਪਦੀ ਦੇਖਭਾਲ ਆਪ ਨਹੀਂ ਕਰਦੀਆਂ ਪਈਆਂ, ਉਸ ਵੇਲੇ ਤੁਸੀਂ ਕਿਸੇ ਹੋਰ ਤੋਂ ਕੀ ਉਮੀਦ ਕਰੋਗੇ ਕਿ ਅਗਲਾ ਤੁਹਾਡੀ ਜਿਹੜੀ ਹੈਗੀ ਹੈ ਲੋੜ ਉਹਦੇ ਵੱਲ ਧਿਆਨ ਦੇਊਗਾ? ਬਾਕੀ ਜਿਹੜੇ ਪੰਜਾਬੀ ਬੰਦੇ ਹੈਗੇ ਜਿਹੜੇ ਬਾਰ-ਬਾਰ ਗੱਲਾਂ 'ਚ ਇਹ ਕਹਿੰਦੇ ਜੀ ਸਾਡੀ ਤੇ ਜੀ ਘਰ ਵਾਲੀ ਹੈਗੀ, ਉਹਨੂੰ ਤਾਂ ਪਤਾ ਹੀ ਨਹੀਂ ਕੁਛ ਨਹੀਂ, ਉਹ ਤਾਂ ਉਹਨੂੰ ਨਹੀਂ ਹੈਗਾ, ਲਫ਼ਜ਼ ਟਿਪੀਕਲ ਕੀ ਹੈਗਾ, ਉਹਨੂੰ ਸਵਾਦ ਦੇਣ ਦਾ ਨਹੀਂ ਪਤਾ। ਤੇ ਨਿਕੰਮਿਆ, ਤੈਨੂੰ ਇੰਨਾ ਪਤਾ ਹੈਗਾ ਵੀ ਤੂੰ ਵੀ ਉਹਨੂੰ ਸਵਾਦ।